ਕਾਨਫਰੰਸ ਕੀਤੀ ਜਾ ਰਹੀ ਹੈ, ਕੁਝ ਕਿਹਾ ਜਾ ਰਿਹਾ, ਤੁਸੀਂ ਵੀ ਸੁਣੋ।
ਜੈਨ ਹੈ, ਸਿਸੋਡੀਆ ਹੈ, ਆਪ ਮੀਟਿੰਗ ਕਰਦੇ ਆ ਤੇ ਸਾਰੇ ਮਿਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ, ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ, ਓਥ ਆਫ ਸੀਕ੍ਰੇਸੀ ਹੁੰਦੀ ਹੈ। ਹਰ ਮਿਨਿਸਟਰ the oath of secrecy ਹੈ। ਜਦੋਂ ਆਪਾਂ ਸਹੁੰ ਖਾਂਦੇ ਆ ਐਜ਼ ਅ ਮਿਨਿਸਟਰ we governor ਤੋਂ ਓਥ ਆਫ ਸੀਕ੍ਰੇਸੀ ਲੈਂਦੇ ਹਾਂ, ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ। ਪਰ ਆ ਮੀਟਿੰਗ ਹੀ ਸਿਸੋਦੀਆ ਲੈ ਰਿਹਾ। ਕਿਸ ਕਪੈਸਿਟੀ ਵਿੱਚ ਸਿਸੋਦੀਆ, ਕਿਸ ਕਪੈਸਿਟੀ ਵਿੱਚ ਜੈਨ? ਇਹਨਾਂ ਨੂੰ ਮਿਨਿਸਟਰਾਂ ਵਾਂਗੂ ਪੰਜ ਪੰਜ ਮਿਨਿਸਟਰੀਆਂ ਵੰਡ ਦਿੱਤੀਆਂ, ਇਹਨਾਂ ਨੂੰ ਘਰ ਦੇ ਦਿੱਤੇ ਹੈ। ਸਾਰੀ ਸਮੁੱਚੀ ਸਰਕਾਰ ਦਿੱਲੀ ਦੀ, ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪੁਲ ਕੁਮਾਰ, ਉਹ ਤਾਂ ਚੀਫ ਮਿਨਿਸਟਰ ਨਾਲ ਲਾਤਾ ਹੈ, ਜਿਹਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ ਸਲੂਕ ਕੀਤਾ ਸੀ, ਕੇਸ ਰਜਿਸਟਰ ਹੋਇਆ ਸੀ, ਉਹਨੂੰ ਇੱਥੇ ਐਡਵਾਈਸ ਲਾਤਾ ਹੈ। ਜਿੰਨੀਆਂ ਕਾਰਪੋਰੇਸ਼ਨ ਹੈ ਸਾਰਿਆਂ ਤੇ ਜਿੰਨੇ ਚੇਅਰਮੈਨ ਹੈ ਬਾਹਰ ਦੇ ਆ ਗਏ। ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਸੰਸਥਾ ਬਣੀ ਹੈ, ਬਾਹਰੋਂ ਦਿੱਲੀੋਂ ਲਾਤੇ। ਕਿਉਂ ਲਾਏ? ਕਿ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨ ਹੈ, ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐ ਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਹੈ, ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜਰੀਆ ਬਣਾ ਲਿਆ। ਸੋ ਮੈਂ ਕਲੀਅਰ ਕਰਨਾ ਚਾਹਣਾ, ਆ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਜ਼ਮੀਨ ਹੈ, ਬਗੈਰ ਕਿਸਾਨਾਂ ਤੋਂ ਅਪਰੂਵਲ ਲਏ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ। ਕੁਛ ਮਰਜ਼ੀ ਕਰਨਾ ਪਏ, ਐਜੀਟੇਸ਼ਨ ਕਰਨੀ ਪਏ, ਹਰ ਹੀਲਾ ਕਰਨਾ। ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ। shiromani akali dal ਪੰਜਾਬ ਦੀ ਵਾਰਸ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ। ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਦੂਜੀਆਂ ਪਾਰਟੀਆਂ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਆ ਤਾਂ ਇੱਥੇ ਆਉਂਦੇ ਆ, ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ। ਸਾਡੇ ਵਾਸਤੇ ਆ ਸਟੇਟ ਨਹੀਂ ਹੈ, ਸਾਡੇ ਵਾਸਤੇ ਆ ਘਰ ਹੈ। ਤੋ ਇਸ ਕਰਕੇ ਮੈਂ ਅੱਜ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ, ਬਾਅਦ ਆ ਸਾਰੀਆਂ ਫੈਸਲੇ ਜਿਹੜੇ ਗਲਤ ਤੋਂ ਕਰਾਈ ਜਾਂਦੇ ਆ, ਆ ਸਾਰੇ ਗਲਤ ਫੈਸਲਿਆਂ ਭੁਗਤਣੇ ਤੁਹਾਨੂੰ ਪੈਣੇ ਆ। ਇਹਨਾਂ ਨੂੰ ਤਾਂ ਭੁਗਤਣੇ ਪੈਣੇ ਹੀ ਪੈਣੇ ਆ, ਪਰ ਅਫਸਰਾਂ ਨੂੰ ਵੀ ਭੁਗਤਣੇ ਪੈਣੇ ਆ। ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾ ਰਹੇ ਆ, ਕਰਨੇ ਬੰਦ ਕਰ ਦਿਓ, ਕੋਈ ਧੱਕਾ ਨਾ ਕਰੋ, ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ੍ਹਣਗੀਆਂ, ਸਾਰਿਆਂ ਤੇ ਇਨਵੈਸਟੀਗੇਸ਼ਨ ਹੋਣਗੇ, ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੇ ਇਨਵੈਸਟੀਗੇਸ਼ਨ ਕਰ ਰਹੇ ਆ। ਜਿਸ ਤਰੀਕੇ ਨਾਲ ਲੱਗੇ, ਕਈ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ, ਜਿਸ ਤਰੀਕੇ ਨਾਲ ਕਰ ਰਹੇ ਆ। ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ, ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ shiromani akali dal ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੀਟੇਸ਼ਨ ਕਰਨੀ ਪਏ, ਜੋ ਚੀਜ਼ਾਂ ਕੋਰਟ ਜਾਣਾ ਪਏ, ਕਿਤੇ ਵੀ ਕਰਨਾ ਪਏ, ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਾਂਗੇ। ਪੰਜਾਬ ਦੇ ਕਿਸਾਨੀ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਆ ਮੈਂ ਤੁਹਾਨੂੰ ਅੱਜ ਮੈਂ ਕਹਿਣਾ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ, ਤੁਸੀਂ ਆਹ ਗਲਤ ਕੰਮ ਕਰਨਾ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ। ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ।
ਸਰ, ਚੇਅਰਮੈਨੀ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ, ਚੇਅਰਮੈਨੀ ਦੇ ਪਿੱਛੇ ਕੀ ਰੀਜ਼ਨ ਕੀ ਲੱਗ ਰਿਹਾ?
ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਹੇਤੇ ਲਾਏ ਆ। ਪੋਲੂਸ਼ਨ ਬੋਰਡ ਲੈ ਲਓ, ਰੇਰਾ ਲਾ ਲਓ, ਕਿਉਂ ਲਾਏ ਆ ਸਾਰੇ? ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ, ਹੈਵੀ ਇੰਡਸਟਰੀ ਦਾ ਲਾਤਾ, ਸਾਰੇ ਟਾਰਗੇਟ ਦਿੱਤੇ, ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਹੈ।
ਹੈਵੀ ਇੰਡਸਟਰੀ।
ਆ ਜਿਹੜੇ ਮੀਟਿੰਗ ਕੀਤੀ ਹੈ ਸਿਸੋਡੀਆ ਨੇ, ਆਪਣੇ ਜੈਨ ਨੇ, ਆ ਰੀਅਲ ਸਟੇਟ ਵਾਲੇ ਦੀ ਕੀਤੀ ਹੈ, ਅਫਸਰਾਂ ਦੀ। ਉਹ ਹੁੰਦਾ ਕੌਣ ਹੈ ਕਰਨ ਵਾਸਤੇ? ਚੀਫ ਮਿਨਿਸਟਰ ਕਰ ਸਕਦਾ ਹੈ, ਮਿਨਿਸਟਰ ਕਰ ਸਕਦਾ ਹੈ। ਮਿਨਿਸਟਰ ਤਾਂ ਚੀਫ ਮਿਨਿਸਟਰ ਨੂੰ ਤਾਂ ਬੁਲਾਉਂਦੇ ਹੀ ਨਹੀਂ। ਹੁਣ ਤੁਸੀਂ ਫੋਟੋਗ੍ਰਾਫਸ ਵੀ ਆ ਗਈਆਂ, ਤੁਹਾਡੇ ਸਾਹਮਣੇ ਫੋਟੋਗ੍ਰਾਫਸ ਆ ਗਈਆਂ ਕਿ ਹੁਣ, ਕਿਉਂਕਿ ਹੁਣ ਇਹਨਾਂ ਕਲੈਰਿਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਿਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ, ਉਹੀ ਤਰੀਕਾ ਇਹਨਾਂ ਨੇ ਅਪਣਾ ਲਿਆ। ਪਰ ਅਕਾਲੀ ਦਲ ਨਹੀਂ ਹੋਣ ਦਊਗਾ, ਕੁਛ ਮਰਜ਼ੀ ਕੁਰਬਾਨੀ ਦੇਣੀ ਪਏ।
ਪ੍ਰਧਾਨ ਜੀ, ਤੁਸੀਂ ਫਿਰ ਮਿਲੋਗੇ ਜਿਹੜੇ ਕਿਸਾਨ ਨੇ ਜੀ, ਕੀ ਹੋਣਗੇ ਇਸ ਇਲਾਕੇ 'ਚ?
ਕਿਹੜੇ?
ਮਤਲਬ ਜਿਹੜੇ ਕਿਸਾਨ ਹਨ।
ਮੈਂ ਨਹੀਂ, ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਏ ਆ, ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ, ਸ਼ਾਮ ਨੂੰ ਵੀ ਮੈਂ ਜਾ ਰਿਹਾ, ਮਿਲ ਰਿਹਾ ਤੇ ਇਹ ਪਿੰਡ ਈਸੇਵਾਲ, ਹਾਂ, ਤੇ ਕਈ ਹੈ, ਪਰ ਮੈਨੂੰ ਲਗਾਤਾਰ ਮੇਰੇ ਇਨ ਟੱਚ ਹੈ। ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ 'ਚ
ਕੋਰਟ ਜਾਓ ਜੇ ਕੋਈ ਸਮੱਸਿਆ ਕੀ ਤਾਂ।
ਪੂਰਾ ਅਕਾਲੀ ਦਲ, ਪੂਰੀ ਅਕਾਲੀ ਦਲ ਦੀ ਲੀਡਰਸ਼ਿਪ, ਪੂਰੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਆ, ਕਿਸੇ ਹਾਲਤ 'ਚ ਧੱਕਾ ਨਹੀਂ ਹੋਣ ਦੇਵਾਂਗੇ।
ਸੁਖਬੀਰ ਜੀ, ਇਹ ਸਿਰਫ ਲੁਧਿਆਣੇ ਦੀ ਜ਼ਮੀਨ ਹੈ ਕਿ ਹੋਰ ਵੀ ਕੋਈ ਸੂਚਨਾ ਕਿ ਬਾਹਰ?
ਮੈਂ ਤੁਹਾਨੂੰ ਕਿਹਾ, ਲੁਧਿਆਣੇ ਦੀ ਤਾਂ ਆਫੀਸ਼ੀਅਲ ਕਰਤੀ, ਜਲੰਧਰ ਤਿਆਰੀ ਹੋ ਗਈ, ਅੰਮ੍ਰਿਤਸਰ ਤਿਆਰੀ ਹੋ ਗਈ, ਬਠਿੰਡੇ ਤਿਆਰੀ ਹੋ ਗਈ, ਪਟਿਆਲੇ ਹੋ ਗਈ, ਮੋਹਾਲੀ। ਤੁਸੀਂ ਹੈਰਾਨ ਰਹੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ। 6000 ਕਿੱਲਾ ਮੋਹਾਲੀ ਪਿਆ ਹੈ, ਹਲੇ ਤੱਕ ਡਿਵੈਲਪ ਨਹੀਂ ਹੋਇਆ। ਪਿਛਲੀ ਕਾਂਗਰਸ ਸਰਕਾਰ ਨੇ 1400 ਕਿੱਲਾ ਅਕਵਾਇਰ ਕੀਤਾ ਸੀ, ਇੱਕ ਇੱਟ ਨਹੀਂ ਲੱਗੀ। ਇੱਥੇ 25,000 ਕਿੱਲਾ ਕਿਵੇਂ ਕਰੋਗੇ? ਸੜਕ ਕਹਿੰਦੇ ਕਿ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦਾ ਪੈਸਾ ਹੈ ਨਹੀਂ, 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ, ਤੇ 25,000 ਕਿੱਲਾ ਅਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ? ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ, ਇੱਕ ਵਾਰ ਨੋਟੀਫਿਕੇਸ਼ਨ ਹੋ ਗਈ, ਉਹਦੇ ਬਾਅਦ ਇੱਥੇ ਰਜਿਸਟਰੀਆਂ ਬੰਦ। ਜਿਹਦੇ ਕੋਲੇ ਕੋਈ ਪਲਾਟ ਹੈ, ਕਿਸੇ ਕੋਲ ਜ਼ਮੀਨ ਹੈ, ਉਹ ਅੱਗੇ ਵੇਚ ਨਹੀਂ ਸਕੂਗਾ। ਉਹਦੇ ਨਾਲ ਜਿਹਨੂੰ ਪੈਸੇ ਦਊਗਾ, ਉਹਨੂੰ ਅਸੀਂ ਰਿਲੀਜ਼ ਕਰੀ ਜਾਵਾਂਗੇ। ਆਹ ਇਹਨਾਂ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ।
Six pay commission.
ਫੌਜ ਵਾਲਾ ਮਾਮਲਾ ਜੀ, ਆਪਣੇ ਪ੍ਰਧਾਨ ਫੌਜ ਵਾਲਾ ਜਿਹੜਾ ਮਾਮਲਾ ਹੈਗਾ, ਫੌਜ ਦੇ ਅਫਸਰਾਂ ਨੇ ਆਖਿਆ ਦਰਬਾਰ ਸਾਹਿਬ ਤੇ ਅਟੈਕ ਹੋਣਾ ਸੀਗਾ, ਅੱਜ ਕਾਫੀ ਚਰਚਾ ਹੋ ਰਹੀ ਉਸ ਚਰਚਾ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਵੀ ਆਇਆ, ਮਤਲਬ ਐਡਾ ਵੱਡਾ ਮੰਦਭਾਗਾ ਕੋਈ ਲੱਗ ਰਿਹਾ।
ਸਿਕਸਥ ਪੇ ਕਮਿਸ਼ਨ ਦਿੱਤੀ ਉਹਨਾਂ ਨੇ।
ਦੇਖੋ, ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾਅ ਪੰਜਾਬ ਦਾ ਕੀਤਾ ਹੈ। ਤੁਸੀਂ ਜੇ ਆ ਲੜਾਈ ਨੂੰ ਦੇਖੋ, ਜੇ 100 ਡਰੋਨ ਬਾਹਰੋਂ ਆਏ ਆ, ਐਗਜ਼ਾਮਪਲ ਦੇ ਰਿਹਾ, 60% ਹਮਲਾ ਕੱਲਾ ਪੰਜਾਬ ਸੀ। ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਤੇ ਆਪਾਂ ਨੂੰ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਿਸ ਸਿਸਟਮ ਨਾਲ ਉਹਨਾਂ ਨੇ ਐਕਟੀ ਹਮਲੇ ਕੀਤੇ ਆ, ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S-400 ਤੇ ਦੂਜੀਆਂ ਡਿਫੈਂਸ ਸਿਸਟਮ ਹੈ, ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਆਉਂਦਾ ਸੀ ਜੇ ਹਰ ਰੋਜ਼ 300-300 ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ, ਸਾਰਿਆਂ ਨੂੰ ਬਚਾਇਆ।
ਡਿਫੈਂਸ ਸਿਸਟਮ।
ਤੇ
ਜੀ ਪ੍ਰਧਾਨ ਜੀ, ਉਹ ਸਵਾਲ ਤਾਂ ਇਹ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਅਕਾਲ ਤਖਤ ਦੇ ਜਥੇਦਾਰ ਨੇ ਮਤਲਬ ਅੱਜ ਉਹਨੇ ਕਹਿਤਾ ਵੀ ਨਹੀਂ ਹੋਇਆ ਵੀ ਝੂਠ ਬੋਲਦੇ ਆ ਇਹ, ਉਹਨਾਂ ਨੇ ਕਿਹਾ ਵੀ ਝੂਠ ਬੋਲਦੇ ਆ ਇਹ।
ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਪਰ ਮੈਂ ਇੱਕ ਗੱਲ, ਮੈਂ ਕਿਉਂਕਿ ਮੈਂ ਆਪ ਬਾਹਰੋਂ ਆਇਆ, ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ, ਪਰ ਮੈਂ ਇੰਨਾ ਕਹਿਣਾ ਚਾਹਣਾ, ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹਣਾ।
ਜੋ ਬਹੁਤ ਥਾਂ ਚੱਲ ਰਿਹਾ ਪ੍ਰਧਾਨ ਜੀ ਐਸਜੀਪੀਸੀ ਉਹਨੇ ਦੱਸਤਾ ਜੀ, ਉਹਨਾਂ ਨੇ ਇਹੀ ਕਿਹਾ ਉਹਨਾਂ ਨੇ।
ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ, ਇਕੱਲੇ ਦੇਸ਼ ਨੂੰ ਤਾਂ ਬਚਾਇਆ ਬਚਾਇਆ, ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ।
ਪ੍ਰਧਾਨ ਜੀ, ਵਿਧਾਨ ਸਭਾ ਚੋਣਾਂ ਨੂੰ ਨਾ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਕਿਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਈ ਚੱਲ ਰਿਹਾ?
ਜ਼ਰੂਰ ਸਾਡਾ ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀ ਹੈ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। 5 ਸਾਲ ਪਹਿਲੇ ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆਹ 5 ਸਾਲ ਤੁਸੀਂ